ਨਾਮ ਹੈ ਜੀ?
ਉਮੇਦ ਸਿੰਘ, ਗੇਜ ਰੀਡਰ।
ਉਮੇਦ ਜੀ, ਵਾਟਰ ਲੈਵਲ ਕੀ ਚੱਲ ਰਿਹਾ ਇਸ ਟਾਈਮ Beas ਦਾ?
ਇਸ ਵੇਲੇ ਜਿਹੜਾ ਮੌਕੇ ਦਾ ਪਾਣੀ ਚੱਲਦਾ ਪਿਆ ਜੀ, ਸੱਤ ਸੌ ਪੈਂਤੀ ਪੁਆਇੰਟ ਦਸ ਗੇਜ ਹੈ, ਡਿਸਚਾਰਜ ਬਣਦਾ ਉਨੱਤੀ ਹਜ਼ਾਰ ਦੋ ਸੌ ਇੱਕ।
ਹੂੰ। ਠੀਕ ਹੈ, ਕੱਲ੍ਹ ਕੀ ਸੀ ਜੀ?
ਕੱਲ੍ਹ ਜਿਹੜਾ ਸੀ ਸਵੇਰ ਦਾ ਸੀ ਉਹ ਸੱਤ ਸੌ ਪੈਂਤੀ ਪੁਆਇੰਟ ਦਸ ਗੇਜ, ਡਿਸਚਾਰਜ ਉਨੱਤੀ ਹਜ਼ਾਰ ਇੱਕ ਸੌ ਦੋ, ਤੇ ਜਿਹੜਾ ਸ਼ਾਮ ਨੂੰ ਘਟ ਕੇ ਸੱਤ ਸੌ ਚੌਂਤੀ ਪੁਆਇੰਟ ਸੱਤਰ ਆਪਣੀ ਗੇਜ ਸੀ ਤੇ ਡਿਸਚਾਰਜ ਰਹਿ ਗਿਆ ਸੀ ਪੱਚੀ ਹਜ਼ਾਰ ਅੱਠ ਸੌ ਬੱਤੀ ਕਿਊਸਕ।
ਹੂੰ। ਕਿੰਨਾ ਕੁ ਫਰਕ, ਕਿੰਨਾ ਕੁ ਲੱਗਣ ਦਾ ਵੀ?
ਕੱਲ੍ਹ ਤੋਂ ਬਸ ਕੱਲ੍ਹ ਸ਼ਾਮ ਨੂੰ ਥੋੜ੍ਹਾ ਜਿਹਾ ਘਟ ਗਿਆ ਸੀ, ਜਿਹੜਾ ਹੁਣ ਮੁੜ ਕੇ ਉਹੀ ਸੱਤ ਸੌ ਪੈਂਤੀ ਪੁਆਇੰਟ ਜਿਹੜੀ ਦਸ ਗੇਜ ਹੋ ਗਈ ਆਪਣੀ, ਤੇ ਉਹ ਡਿਸਚਾਰਜ ਉਨੱਤੀ ਹਜ਼ਾਰ ਤੇ ਇੱਕ ਸੌ ਦੋ ਕਿਊਸਕ ਹੋ ਗਿਆ ਜੀ।
ਹੂੰ। ਓਕੇ, ਕੋਈ ਸੰਭਾਵਨਾ ਕਿੱਦਾਂ ਲੱਗਦੀ ਬਾਰਿਸ਼ ਦੀ?
ਬਾਰਿਸ਼ ਤਾਂ ਖੈਰ ਇੱਥੇ ਸਵੇਰ ਤੋਂ ਹੀ ਮਾੜੀ ਮੋਟੀ ਲੱਗੀ ਹੋਈ ਹੈ, ਪਰ ਹਜੇ ਤੱਕ ਪਾਣੀ ਮਤਲਬ ਇੰਨਾ ਜ਼ਿਆਦਾ ਵਧਣ ਦੀ ਕੋਈ ਸੰਭਾਵਨਾ ਲੱਗਦੀ ਨਹੀਂ ਹਜੇ ਤੱਕ ਜੀ।
ਕੋਈ ਡੈਮ ਦੀ ਸੂਚਨਾ ਦੇ ਕਿਸ ਤਰ੍ਹਾਂ?
ਨਹੀਂ, ਡੈਮ ਦੀ ਤਾਂ ਸਾਡੇ ਕੋਲ ਹਜੇ ਤੱਕ ਕੋਈ ਵੀ ਸੂਚਨਾ ਨਹੀਂ ਆਈ ਜੀ। ਬਾਕੀ ਪਾਣੀ ਆਏ ਤੇ ਹੀ ਪੂਰਾ ਪਤਾ ਲੱਗਦਾ ਜੀ ਸਹੀ।
ਦੋ ਕੁ ਦਿਨ ਦਾ ਇੱਦਾਂ ਦੇ ਪੱਧਰ 'ਤੇ ਚੱਲ ਰਿਹਾ?
ਦੋ ਤਿੰਨ ਦਿਨ ਜਿਹੜਾ ਪਾਣੀ ਆਪਣਾ ਮਤਲਬ ਸੱਤ ਸੌ ਛੱਤੀ ਪੁਆਇੰਟ ਪੰਜਾਹ ਗੇਜ ਹੋ ਗਈ ਸੀ ਤੇ ਡਿਸਚਾਰਜ ਆਪਣਾ ਹੋ ਗਿਆ ਸੀ ਬਤਾਲੀ ਹਜ਼ਾਰ ਛੇ ਸੌ ਚੁਰਾਨਵੇਂ ਕਿਊਸਕ, ਤੇ ਬਾਕੀ ਉਹ ਹੌਲੀ ਹੌਲੀ ਇਹ ਘਟਦਾ ਘਟਦਾ ਮਤਲਬ ਘਟੀ ਜਾਂਦਾ ਹਜੇ ਤੱਕ।
ਹੂੰ।
ਤੇ ਬਾਕੀ ਦੇਖੋ ਇਹੋ ਜਿਹਾ ਮੌਸਮ ਬਣਦਾ ਪਿਆ ਬਾਰਿਸ਼ ਦਾ, ਕੀ ਪਤਾ ਹੁਣ ਕਿਹੜੇ ਵੇਲੇ ਪਾਣੀ ਮਾੜਾ ਮੋਟਾ ਅਪ ਹੋ ਵੀ ਸਕਦਾ ਜੀ, ਇਹ ਕੋਈ ਪੱਕਾ ਨਹੀਂ ਕਹਿ ਸਕਦੇ।
ਨਾਮ ਹੈ ਜੀ?
ਉਮੇਦ ਸਿੰਘ, ਗੇਜ ਰੀਡਰ।
ਉਮੇਦ ਜੀ, ਵਾਟਰ ਲੈਵਲ ਕੀ ਚੱਲ ਰਿਹਾ ਇਸ ਟਾਈਮ Beas ਦਾ?
ਇਸ ਵੇਲੇ ਜਿਹੜਾ ਮੌਕੇ ਦਾ ਪਾਣੀ ਚੱਲਦਾ ਪਿਆ ਜੀ, ਸੱਤ ਸੌ ਪੈਂਤੀ ਪੁਆਇੰਟ ਦਸ ਗੇਜ ਹੈ, ਡਿਸਚਾਰਜ ਬਣਦਾ ਉਨੱਤੀ ਹਜ਼ਾਰ ਦੋ ਸੌ ਇੱਕ।
ਹੂੰ। ਠੀਕ ਹੈ, ਕੱਲ੍ਹ ਕੀ ਸੀ ਜੀ?
ਕੱਲ੍ਹ ਜਿਹੜਾ ਸੀ ਸਵੇਰ ਦਾ ਸੀ ਉਹ ਸੱਤ ਸੌ ਪੈਂਤੀ ਪੁਆਇੰਟ ਦਸ ਗੇਜ, ਡਿਸਚਾਰਜ ਉਨੱਤੀ ਹਜ਼ਾਰ ਇੱਕ ਸੌ ਦੋ, ਤੇ ਜਿਹੜਾ ਸ਼ਾਮ ਨੂੰ ਘਟ ਕੇ ਸੱਤ ਸੌ ਚੌਂਤੀ ਪੁਆਇੰਟ ਸੱਤਰ ਆਪਣੀ ਗੇਜ ਸੀ ਤੇ ਡਿਸਚਾਰਜ ਰਹਿ ਗਿਆ ਸੀ ਪੱਚੀ ਹਜ਼ਾਰ ਅੱਠ ਸੌ ਬੱਤੀ ਕਿਊਸਕ।
ਹੂੰ। ਕਿੰਨਾ ਕੁ ਫਰਕ, ਕਿੰਨਾ ਕੁ ਲੱਗਣ ਦਾ ਵੀ?
ਕੱਲ੍ਹ ਤੋਂ ਬਸ ਕੱਲ੍ਹ ਸ਼ਾਮ ਨੂੰ ਥੋੜ੍ਹਾ ਜਿਹਾ ਘਟ ਗਿਆ ਸੀ, ਜਿਹੜਾ ਹੁਣ ਮੁੜ ਕੇ ਉਹੀ ਸੱਤ ਸੌ ਪੈਂਤੀ ਪੁਆਇੰਟ ਜਿਹੜੀ ਦਸ ਗੇਜ ਹੋ ਗਈ ਆਪਣੀ, ਤੇ ਉਹ ਡਿਸਚਾਰਜ ਉਨੱਤੀ ਹਜ਼ਾਰ ਤੇ ਇੱਕ ਸੌ ਦੋ ਕਿਊਸਕ ਹੋ ਗਿਆ ਜੀ।
ਹੂੰ। ਓਕੇ, ਕੋਈ ਸੰਭਾਵਨਾ ਕਿੱਦਾਂ ਲੱਗਦੀ ਬਾਰਿਸ਼ ਦੀ?
ਬਾਰਿਸ਼ ਤਾਂ ਖੈਰ ਇੱਥੇ ਸਵੇਰ ਤੋਂ ਹੀ ਮਾੜੀ ਮੋਟੀ ਲੱਗੀ ਹੋਈ ਹੈ, ਪਰ ਹਜੇ ਤੱਕ ਪਾਣੀ ਮਤਲਬ ਇੰਨਾ ਜ਼ਿਆਦਾ ਵਧਣ ਦੀ ਕੋਈ ਸੰਭਾਵਨਾ ਲੱਗਦੀ ਨਹੀਂ ਹਜੇ ਤੱਕ ਜੀ।
ਕੋਈ ਡੈਮ ਦੀ ਸੂਚਨਾ ਦੇ ਕਿਸ ਤਰ੍ਹਾਂ?
ਨਹੀਂ, ਡੈਮ ਦੀ ਤਾਂ ਸਾਡੇ ਕੋਲ ਹਜੇ ਤੱਕ ਕੋਈ ਵੀ ਸੂਚਨਾ ਨਹੀਂ ਆਈ ਜੀ।
ਬਾਕੀ ਪਾਣੀ ਆਏ ਤੇ ਹੀ ਪੂਰਾ ਪਤਾ ਲੱਗਦਾ ਜੀ ਸਹੀ।
ਦੋ ਕੁ ਦਿਨ ਦਾ ਇਦਾਂ ਦੇ ਪੱਧਰ ਤੇ ਚੱਲ ਰਿਹਾ?
ਦੋ ਤਿੰਨ ਦਿਨ ਜਿਹੜਾ ਪਾਣੀ ਆਪਣਾ ਮਤਲਬ ਸੱਤ ਸੌ ਛੱਤੀ ਪੁਆਇੰਟ ਪੰਜਾਹ ਗੇਜ ਹੋ ਗਈ ਸੀ ਤੇ ਡਿਸਚਾਰਜ ਆਪਣਾ ਹੋ ਗਿਆ ਸੀ ਬਤਾਲੀ ਹਜ਼ਾਰ ਛੇ ਸੌ ਚੁਰਾਨਵੇਂ ਕਿਊਸਕ, ਤੇ ਬਾਕੀ ਹੌਲੀ ਹੌਲੀ ਇਹ ਘਟਦਾ ਘਟਦਾ ਮਤਲਬ ਘਟੀ ਜਾਂਦਾ ਹਜੇ ਤੱਕ। ਤੇ ਬਾਕੀ ਦੇਖੋ ਇਹੋ ਜਿਹਾ ਮੌਸਮ ਬਣਦਾ ਪਿਆ ਬਾਰਿਸ਼ ਦਾ, ਕੀ ਪਤਾ ਹੁਣ ਕਿਹੜੇ ਵੇਲੇ ਪਾਣੀ ਮਾੜਾ ਮੋਟਾ ਅਪ ਹੋ ਵੀ ਸਕਦਾ ਜੀ, ਇਹ ਕੋਈ ਪੱਕਾ ਨਹੀਂ ਕਹਿ ਸਕਦੇ।